ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Khoj Gurbani ਵਿੱਚ ਆਪ ਸਭ ਦਾ ਸਵਾਗਤ ਹੈ ਜੀ। ਸਭ ਨੂੰ ਜੀ ਆਇਆਂ ਜੀ। ਅੱਜ ਦਾ ਵਿਚਾਰ Sri Guru Granth Sahib ਵਿੱਚ ਦਰਜ ਬਾਣੀ ਸ੍ਰੀ ਰਾਗ ਦਾ ਭਾਗ 25ਵਾਂ ਦਾ ਹੈ ਜੀ। ਆਓ ਅਸੀਂ ਸਾਰੇ ਮਿਲ ਕੇ ਪਹਿਲਾਂ ਸ਼ਬਦ ਦਾ ਉਚਾਰਨ ਤੇ ਉਸ ਤੋਂ ਉਪਰੰਤ ਉਸ ਦੇ ਅਰਥ ਕਰਾਂਗੇ। ਸਿਰ ਰਾਗ ਮਹੱਲਾ ਪਹਿਲਾ ਘਰ ਦੂਜਾ। ਆਪੇ ਰਸੀਆ ਆਪ ਰਸ, ਆਪੇ ਰਾਵਣ ਹਾਰ, ਆਪੇ ਹੋਵੇ ਚੋਲੜਾ, ਆਪੇ ਸੇਜ ਪਤਾਰ। ਰੰਗ ਰਤਾ ਮੇਰਾ ਸਾਹਿਬ, ਰਵ ਰਿਆ ਭਰਪੂਰ ਰਹਾਉ। ਆਪੇ ਮਾਛੀ ਮਛਲੀ, ਆਪੇ ਪਾਣੀ ਜਾਲ, ਆਪੇ ਜਾਲ ਮਣਕੜਾ, ਆਪੇ ਅੰਦਰ ਲਾਲ। ਆਪੇ ਬਹੁ ਬਿਧ ਰੰਗਲਾ, ਸਖੀਏ ਮੇਰਾ ਲਾਲ। ਨਿਤ ਰਵੇ ਸੁਹਾਗਣੀ, ਦੇਖ ਹਮਾਰਾ ਹਾਲ। ਪਰਵਣੇ ਨਾਨਕ ਬੇਨਤੀ, ਤੂੰ ਸਰਵਰ ਸਰਵਰ ਤੂੰ ਹੰਸ। ਕੌਲ ਤੂੰ ਹੈ ਕਵੀਆ ਤੂੰ ਹੈ, ਆਪੇ ਵੇਖ ਵਿਗਾਸ। ਪਰਵਣੇ ਨਾਨਕ ਬੇਨਤੀ, ਤੂੰ ਸਰਵਰ ਤੂੰ ਹੰਸ। ਕੌਲ ਤੂੰ ਹੈ ਕਵੀਆ ਤੂੰ ਹੈ, ਆਪੇ ਵੇਖ ਵਿਗਾਸ। ਗੁਰੂ ਜੀ ਆਖਦੇ ਹਨ ਕਿ ਮੇਰਾ ਪਰਮਾਤਮਾ ਆਪ ਹੀ ਰਸੀਲਾ ਪਦਾਰਥ ਹੈ ਅਤੇ ਆਪ ਹੀ ਰਸ ਅਤੇ ਆਪ ਹੀ ਰਸ ਨੂੰ ਮਾਣਨ ਵਾਲਾ ਵੀ ਹੈ। ਉਹ ਆਪ ਹੀ ਜੀਵ ਰੂਪੀ ਆਤਮਾ ਇਸਤਰੀ ਹੈ, ਆਪ ਹੀ ਸੇਜ ਅਤੇ ਆਪ ਹੀ ਪਤੀ ਹੈ। ਭਾਵ ਮੇਰਾ ਆਤਮਾ ਰੂਪੀ ਪਰਮਾਤਮਾ ਪ੍ਰੀਤਮ ਪ੍ਰੇਮ ਰੰਗ ਵਿੱਚ ਰੰਗਿਆ ਹੋਇਆ ਹੈ ਅਤੇ ਪੂਰੀ ਤਰ੍ਹਾਂ ਸਰਬਤ ਵਿਆਪਕ ਹੈ। ਉਹ ਮੇਰਾ ਪ੍ਰਭੂ ਆਪ ਹੀ ਮਛੇਰਾ ਹੈ, ਮਛਲੀ ਹੈ ਅਤੇ ਆਪ ਹੀ ਪਾਣੀ ਦੇ ਜਾਲ ਦਾ ਹਿੱਸਾ ਹੈ ਅਤੇ ਆਪ ਹੀ ਜਾਲ ਨਾਲ ਬੰਨ੍ਹਿਆ ਹੋਇਆ ਲੋਹੇ ਦਾ ਮਣਕਾ ਹੈ ਅਤੇ ਆਪ ਹੀ ਉਸ ਜਾਲ ਵਿੱਚ ਬੰਨ੍ਹਿਆ ਮਾਸ ਦਾ ਟੁਕੜਾ ਹੈ। ਭਾਵ ਇਹ ਸਾਰਾ ਕੁਝ ਉਸ ਪਰਮਾਤਮਾ ਦਾ ਹੀ ਰਚਾਇਆ ਹੋਇਆ ਹੈ ਅਤੇ ਉਹ ਹਰ ਵਿੱਚ ਵਾਸਾ ਕਰਦਾ ਹੈ। ਫਿਰ ਗੁਰੂ ਜੀ ਸਮਝਾਉਂਦੇ ਹਨ ਕਿ ਹੇ ਮੇਰੀ ਸਖੀ ਸਹੇਲਿਓ, ਮੇਰਾ ਪਰਮਾਤਮਾ ਪ੍ਰੀਤਮ ਆਪ ਹੀ ਅਨੇਕਾਂ ਤਰ੍ਹਾਂ ਦੇ ਚੋਜ ਕਰਨ ਵਾਲਾ ਹੈ। ਫਿਰ ਉਹ ਜੀਵ ਰੂਪੀ ਆਤਮਾਵਾਂ ਜੋ ਕਿ ਪਰਮਾਤਮਾ ਦੇ ਪ੍ਰੇਮ ਵਿੱਚ ਰੰਗੀਆਂ ਹੋਈਆਂ ਸੁਹਾਗਣਾਂ ਹਨ ਅਤੇ ਪ੍ਰਭੂ ਪ੍ਰੇਮ ਵਿੱਚ ਲੀਨ ਹਨ, ਪਰ ਜੋ ਜੀਵ ਰੂਪੀ ਆਤਮਾਵਾਂ ਉਸ ਪ੍ਰਭੂ ਦੇ ਪਰਮੇਸ਼ਰ ਵਿੱਚ ਪ੍ਰੇਮ ਨਾਲ ਲੀਨ ਨਹੀਂ ਹਨ, ਫਿਰ ਉਹਨਾਂ ਦੁਹਾਗਣਾਂ ਦਾ ਹਾਲ ਵੇਖ ਕੇ ਵੀ ਉਹ ਉਹਨਾਂ ਦੇ ਨੇੜੇ ਨਹੀਂ ਲੱਗਦਾ। ਫਿਰ ਗੁਰੂ ਜੀ ਆਪਣੇ ਪ੍ਰਭੂ ਅੱਗੇ ਬੇਨਤੀ ਕਰਦੇ ਹਨ ਕਿ ਤੂੰ ਆਪ ਹੀ ਸਰੋਵਰ ਹੈ ਅਤੇ ਤੂੰ ਹੀ ਉਸ ਵਿੱਚ ਰਹਿਣ ਵਾਲਾ ਹੰਸ ਹੈ, ਤੂੰ ਹੀ ਕਮਲ ਦਾ ਫੁੱਲ ਹੈ ਅਤੇ ਤੂੰ ਹੀ ਕਮੀਆਂ ਕਮੁੱਦ, ਅਤੇ ਤੂੰ ਆਪ ਹੀ ਉਹਨਾਂ ਨੂੰ ਵੇਖ ਕੇ ਖਿੜਦਾ ਅਤੇ ਖੁਸ਼ ਹੈ। ਇਸ ਸ਼ਬਦ ਵਿੱਚ ਗੁਰੂ ਜੀ ਪਰਮੇਸ਼ਰ ਦੇ ਅਨੰਤ ਰੂਪਾਂ ਦੀ ਗੱਲ ਕਰ ਰਹੇ ਹਨ। ਉਹ ਆਖਦੇ ਹਨ ਕਿ ਰੰਗ ਰਤਾ ਮੇਰਾ ਸਾਹਿਬ ਰਵ ਰਿਆ ਭਰਪੂਰ, ਭਾਵ ਕਿ ਪਰਮੇਸ਼ਰ ਗੁਣਾਂ ਦਾ ਇੱਕ ਅਨੰਤ ਭੰਡਾਰ ਹੈ ਜੋ ਕਿ ਸਾਰੀ ਸ੍ਰਿਸ਼ਟੀ ਵਿੱਚ ਪੂਰਿਆ ਹੋਇਆ ਹੈ ਅਤੇ ਆਪੇ ਹੀ ਉਹਨਾਂ ਗੁਣਾਂ ਦਾ ਭੰਡਾਰ ਅਤੇ ਆਪੇ ਹੀ ਉਹਨਾਂ ਗੁਣਾਂ ਦੇ ਰਸ ਨੂੰ ਲੈਣ ਵਾਲਾ ਹੈ। ਜਿਵੇਂ ਕਿ ਗੁਰੂ ਜੀ ਉਦਾਹਰਨ ਦਿੰਦਿਆਂ ਦੱਸ ਰਹੇ ਹਨ ਕਿ ਇਹ ਪਰਮੇਸ਼ਰ ਮੱਛੀ ਵੀ ਆਪ ਹੈ, ਮੱਛੀ ਨੂੰ ਪਕੜਨ ਵਾਲਾ ਵੀ ਆਪ ਹੀ, ਆਪੇ ਹੀ ਪਾਣੀ ਹੈ ਅਤੇ ਮੱਛੀ ਨੂੰ ਪਕੜਨ ਵਾਲਾ ਜਾਲ ਵੀ ਆਪ ਹੀ ਹੈ। ਭਾਵ ਇਹ ਹੈ ਕਿ ਸ੍ਰਿਸ਼ਟੀ ਦੀ ਅਨੇਕਤਾ ਦੇ ਪਿੱਛੇ ਉਹ ਇੱਕ ਓੰਕਾਰ ਆਪ ਹੀ ਕੰਮ ਕਰ ਰਿਹਾ ਹੈ। ਗੁਰੂ ਜੀ ਦੱਸਦੇ ਹਨ ਕਿ ਇਹ ਰਾਜ਼ ਸੁਹਾਗਣਾਂ ਨੂੰ, ਸੁਹਾਗਣਾਂ ਦਾ ਭਾਵ ਜੋ ਜੀਵ ਰੂਪੀ ਇਸਤਰੀ ਦਾ ਮਿਲਾਪ ਆਪਣੇ ਮੂਲ ਰੂਪੀ ਕੰਤ ਨਾਲ ਹੋ ਗਿਆ। ਭਾਵ ਗੁਰੂ ਜੀ ਇਸ ਪ੍ਰਤੀਤ ਜਾਂ ਇਸ ਗਿਆਨ ਵਾਸਤੇ ਬੇਨਤੀ ਕਰਦੇ ਹਨ। ਇਸ ਸ਼ਬਦ ਤੋਂ ਸਾਨੂੰ ਇਹ ਸਿੱਖ ਮਿਲਦੀ ਹੈ ਕਿ ਅਸੀਂ ਉਸ ਮੱਛੀ ਦੀ ਤਰ੍ਹਾਂ ਹਾਂ ਜੋ ਕਿ ਭਵਸਾਗਰ ਵਿੱਚ ਤਰ ਰਹੇ ਹਾਂ, ਪਰ ਉਸ ਦੀ ਮਾਇਆ ਰੂਪੀ ਜਾਲ ਦਾ ਗਿਆਨ ਨਹੀਂ ਅਤੇ ਉਸ ਵਿੱਚ ਫਸੇ ਹੋਏ ਹਾਂ।
ਅਤੇ ਉਸ ਸੰਸਾਰ ਦੇ ਵਿਕਾਰਾਂ ਰੂਪੀ ਕੰਢੇ ਨੂੰ ਫੜਨ ਕਰਕੇ ਉਸ ਵਿੱਚ ਫਸ ਜਾਂਦੇ ਹਾਂ। ਮਨੁੱਖ ਨੂੰ ਆਪਣੇ ਅੰਦਰ ਇਹ ਜਾਗਰਤੀ ਪੈਦਾ ਕਰਨੀ ਚਾਹੀਦੀ ਹੈ ਕਿ ਇਹ ਮਾਇਆ ਵੀ ਉਸੇ ਪਰਮੇਸ਼ਰ ਦੀ ਬਣਾਈ ਹੋਈ ਹੈ, ਪਰ ਇਹ ਭਵ ਸਾਗਰ ਬਗੈਰ ਨਾਮ ਦੇ ਆਸਰੇ ਤਰਿਆ ਨਹੀਂ ਜਾ ਸਕਦਾ। ਭਾਵ ਜੀਵ ਰੂਪੀ ਆਤਮਾ ਦਾ ਗੁਰਸ਼ਬਦ ਨਾਲ ਮਿਲਾਪ ਸਿਰਫ ਪਰਮੇਸ਼ਰ ਦੇ ਨਾਮ ਨੂੰ ਧਾਰਨ ਕਰਨ ਨਾਲ ਹੀ ਮਿਲ ਸਕਦਾ ਹੈ। ਅੱਜ ਦਾ ਵਿਚਾਰ ਕਰਦਿਆਂ ਮੇਰੇ ਕੋਲੋਂ ਅਨੇਕਾਂ ਭੁੱਲਾਂ ਹੋਈਆਂ ਹੋਣਗੀਆਂ, ਉਸ ਵਾਸਤੇ ਮੈਂ ਖਿਮਾ ਦੀ ਜਾਚਕ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।